ਹਾਂਜੀ ਪਿਆਰੇ ਬੱਚਿਓ, ਮੈਂ Kashmir Singh ਘੁਮਾਣ, ਸਾਇੰਸ ਮਾਸਟਰ, ਸਰਕਾਰੀ ਹਾਈ ਸਕੂਲ ਕਾਕੜਾ, ਜ਼ਿਲ੍ਹਾ ਸੰਗਰੂਰ। ਅੱਜ ਆਪਾਂ ਦਸਵੀਂ ਜਮਾਤ ਦੇ ਤਿੰਨ ਅੰਕਾਂ ਵਾਲੇ ਪ੍ਰਸ਼ਨਾਂ ਦੀ ਦੁਹਰਾਈ ਕਰ ਰਹੇ ਹਾਂ। ਤਾਂ ਹੁਣ ਆਪਣੇ ਕੋਲ ਪ੍ਰਸ਼ਨ ਨੰਬਰ ਹੈਗਾ ਬਾਹਠ। ਪ੍ਰਸ਼ਨ ਕੀ ਹੈ? ਕੀ ਸੋਲੇਨੋਇਡ ਨੂੰ ਬਿਜਲੀ ਚੁੰਬਕ ਬਣਾਇਆ ਜਾ ਸਕਦਾ ਹੈ? ਜੇਕਰ ਹਾਂ ਤਾਂ ਕਿਵੇਂ? ਹਾਂਜੀ ਬੇਟਾ, ਸਾਡੇ ਕੋਲ ਇਹ ਪ੍ਰਸ਼ਨ ਹੈ, ਕੀ ਸੋਲੇਨੋਇਡ ਨੂੰ ਬਿਜਲੀ ਚੁੰਬਕ ਬਣਾਇਆ ਜਾ ਸਕਦਾ ਹੈ? ਜੇਕਰ ਹਾਂ ਤਾਂ ਕਿਵੇਂ? ਦੇਖੋ ਬੇਟੇ, ਇਹ ਸਾਡੇ ਕੋਲ ਇੱਕ ਸੋਲੇਨੋਇਡ ਹੈ। ਜੇ ਇਹਦੇ ਆਲੇ ਦੁਆਲੇ ਅਸੀਂ ਚੁੰਬਕੀ ਖੇਤਰ ਹੈ ਜਿਹੜਾ ਬਣ ਰਿਹਾ ਉਸ ਨੂੰ ਲਾਈਨਸ ਨਾਲ ਦਿਖਾ ਰਹੇ ਹਾਂਗੇ, ਠੀਕ ਹੈ। ਤਾਂ ਇਸ ਪ੍ਰਸ਼ਨ ਦਾ ਆਪਣੇ ਦਾ ਜਿਹੜਾ ਉੱਤਰ ਹੈ ਉਹ ਕੀ ਹੈਗਾ? ਦੇਖੋ, ਉੱਤਰ ਹੈ ਹਾਂ, ਸੋਲੇਨੋਇਡ ਨੂੰ ਬਿਜਲੀ ਚੁੰਬਕ ਬਣਾਇਆ ਜਾ ਸਕਦਾ ਹੈ। ਜਦੋਂ ਅਸੀਂ ਸੋਲੇਨੋਇਡ ਵਿੱਚੋਂ ਕਰੰਟ ਲੰਘਾਉਂਦੇ ਹਾਂ ਤਾਂ ਉਸ ਦੇ ਹਰ ਕੁੰਡਲ ਵਿੱਚ ਚੁੰਬਕੀ ਖੇਤਰ ਪੈਦਾ ਹੋ ਜਾਂਦਾ ਹੈ, ਕਿਉਂਕਿ ਬੇਟੇ ਸਾਰੇ ਕੁੰਡਲ ਜਿਹੜੇ ਹੁੰਦੇ ਨੇ ਸਮਾਨਾਂਤਰ ਹੁੰਦੇ ਨੇ, ਇਸ ਲਈ ਜਿਹੜਾ ਇਹ ਚੁੰਬਕੀ ਖੇਤਰ ਹੁੰਦਾ ਹੈ ਇਹ ਆਪਸ ਵਿੱਚ ਜੁੜ ਜਾਂਦਾ ਹੈ ਤੇ ਜੁੜ ਕੇ ਇੱਕ ਸ਼ਕਤੀਸ਼ਾਲੀ ਬਿਜਲੀ ਚੁੰਬਕ ਬਣਾਉਂਦਾ ਹੈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਪ੍ਰਸ਼ਨ ਹੈ ਜਿਹੜਾ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। Thank you.